ਹੋ ਰਿਹਾ। ਮੇਰਾ ਮਾਰਿਆ ਨਾ, ਗੱਲ ਸੁਣ ਲੈ, ਮੈਂ ਲਾਈਵ ਹੋ ਰਿਹਾ, ਮੈਂ ਸਾਈਡ ਤੇ ਲਾ ਦੇਣਾ ਮਸ਼ੀਨ ਉੱਥੇ। ਗੱਲ ਸੁਣ ਲੈ ਬਾਈ, ਪਿਆਰ ਨਾਲ ਗੱਲ ਕਰੀਂ। ਕੰਮ ਮੈਂ ਉੱਥੇ ਸਾਈਡ ਤੇ ਲਾ ਵੀਡੀਓ। ਮੈਂ ਲਾ ਰਿਹਾ ਫਿਰ ਉੱਥੇ ਸਾਈਡ ਤੇ ਲਾ ਲਾ। ਗੱਲ ਸੁਣ ਲੈ ਬਾਈ, ਮੈਂ ਲਾਈਵ ਆ। ਓਏ ਮੈਂ ਲਾਈਵ ਹੋ ਰਿਹਾ, ਦੇਖ ਲੈ ਮੈਨੂੰ ਟੂਲ ਪਲਾਜ਼ਾ ਵਾਲੇ ਬੰਦੇ ਮੇਰਾ। ਸਾਈਡ ਤੇ ਲਾ ਰਿਹਾ ਫਿਰ ਮੈਂ। ਸਾਈਡ ਤੇ ਲਾ ਰਿਹਾ ਮੈਂ। ਓਏ ਮੈਂ ਯੂਨੀਅਨ ਸਾਰੀ ਆ ਰਹੀ ਆ। ਮੇਰੇ ਬੰਦੇ ਆ ਗਏ ਮੂਹਰੇ, ਉੱਥੇ ਸਾਈਡ ਤੇ ਕਰ ਲੈਣ ਦੇ ਮੈਨੂੰ। ਮੈਨੂੰ ਸਾਈਡ ਤੇ ਕਰਨ ਦੇ ਫਿਰ। ਸਾਈਡ ਤੇ ਕਰ, ਮੇਰੀ ਗੱਲ ਸੁਣ। ਓਏ ਆ ਦੇਖੋ ਬਾਈ, ਇੱਕ ਮਿੰਟ, ਆ ਲੈ ਜਾ, ਆ ਲੈ ਖੜ ਜਾ। ਆ ਬੰਦੇ ਨੇ, ਆ ਬੰਦੇ ਨੇ ਟੂਲ ਟੈਕਸ ਵਾਲੇ, ਆ ਦੇਖ ਲਓ, ਉਹਨਾਂ ਕੋਲੇ ਪੱਥਰ ਨੇ, ਮੇਰੀ ਮਸ਼ੀਨ ਕੋ ਘੇਰਦੇ ਨੇ। ਆ ਬੰਦੇ ਆ ਰਹੇ ਨੇ, ਆ ਬੰਦੇ ਨੇ ਮੂਹਰੇ, ਆ ਬੰਦੇ ਨੇ, ਆ ਬੰਦੇ ਨੇ, ਉਹ ਬੰਦੇ ਨੇ, ਮੇਰੇ ਮਾਰੀਂ ਨਾ। ਮੇਰੀ ਵੀਡੀਓ ਬਣਨ ਲੱਗ ਰਹੀ ਹੈ, ਲਾਈਵ ਚੱਲ ਰਿਹਾ, ਮੈਂ ਰੋਕਦਾ, ਮੇਰੇ ਮਾਰੀਂ ਨਾ। ਓਏ ਮੇਰੀ ਲੱਤ ਤੋੜਤੀ ਆ ਬੰਦੇ ਨੇ। ਓਏ ਮੇਰੇ ਮਾਰੀਂ ਨਾ ਬਾਈ, ਮੇਰੇ ਮਾਰੀਂ ਨਾ। ਤੇਰੀ।